ਮੈਂ ਆਦਿ ਵਾਲਮੀਕੀ ਅੰਬੇਦਕਰ ਮਹਾਪੰਚਾਇਤ ਸੰਗਠਨ ਤੋਂ ਸ਼ਹਿਰੀ ਪ੍ਰਧਾਨ ਜਗਪ੍ਰੀਤ ਸਿੰਘ। ਮੈਂ ਬਿਜਲੀ ਘਰ ਮੁਸਤਫਾਬਾਦ ਦਾ ਰਹਿਣ ਵਾਲਾ ਹਾਂ। ਮੈਂ ਅਪੀਲ ਕਰਦਾ ਹਾਂ ਹੁਣ ਇਸ ਟਾਈਮ ਜੋ ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਵੀ ਕਰਦਾ ਹਾਂ ਕਿ ਜੋ ਇਹ ਪਿੱਛੇ ਬਿਜਲੀ ਬੋਰਡ ਵਾਲਿਆਂ ਨੇ ਫਾਲਤੂ ਟਰਾਂਸਫਾਰਮ, ਤੇਲ ਦੇ ਡਰਮ, ਇਹ ਸਫੇਦੇ ਕੁਛ ਜੋ ਕਿ ਕੇਬਲਾਂ ਵਾਲੇ ਚੱਕੇ, ਜੋ ਕਿ ਐਕਸਟਰਾ ਬਾਲਣ ਜੋ ਵੇਸਟ ਪਿਆ ਹੁੰਦਾ, ਉਹ ਸਾਰਾ ਹੀ ਦੀਵਾਰ ਦੇ ਨਾਲ ਲਾਇਆ। ਇਹ ਤੋਂ ਪਹਿਲਾਂ ਵੀ 3-4 ਚਾਂਸ ਹੋ ਚੁੱਕੇ ਨੇ। ਇਸ ਟਾਈਮ ਆਪਾਂ ਦੇਖਿਆ ਜਾਵੇ, ਸਿਮਰ ਜੀ ਤੁਸੀਂ ਲਾਈਵ ਵੀ ਦੇਖਿਆ ਵਾ ਕਿ ਕੁਛ ਘਰਾਂ ਦੇ ਵਿੱਚ ਜੋ ਕਿ ਨੁਕਸਾਨ ਹੋਇਆ ਹੈ, ਕੁਛ ਘਰਾਂ ਦੀਆਂ ਦੀਵਾਰਾਂ ਤੱਕ ਫਟ ਚੁੱਕੀਆਂ ਨੇ। ਇਹ ਪ੍ਰਸ਼ਾਸਨ ਦੇ ਕੰਨਾਂ ਤੱਕ ਅਜੇ ਤੱਕ ਕੋਈ ਜੂੰ ਨਹੀਂ ਸਰਕੀ। ਅਸੀਂ ਫਿਰ ਵੀ ਅਪੀਲ ਕਰਦੇ ਹਾਂ ਕਿ ਜੇ ਇਸ ਤੋਂ ਅੱਗੇ ਵੀ ਕੋਈ ਨਾ ਅਜੇ ਤੱਕ ਇਹਦੇ ਬਾਰੇ ਸੋਚਿਆ ਗਿਆ ਤਾਂ ਫਿਰ ਅਸੀਂ SDO ਦੇ ਅੱਗੇ ਜਾ ਕੇ ਉਹਨਾਂ ਦੇ ਦਫ਼ਤਰ ਦੇ ਅੱਗੇ ਧਰਨਾ ਦੇਵਾਂਗੇ ਸਾਰੇ ਰਲ ਕੇ, ਤੇ ਜੇ ਤਾਂ ਵੀ ਨਹੀਂ ਫਿਰ ਇਹਦੇ ਤੋਂ ਵੀ ਉੱਪਰ ਜੋ ਕਿ ਕਾਰਵਾਈ ਕੀਤੀ ਜਾਏਗੀ। ਹਾਂਜੀ ਜੀ, ਇਹ ਬਿਲਕੁਲ ਸਹੀ ਆ, ਜੋ ਕਿ ਪਹਿਲਾਂ ਵੀ ਇਹ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ 3-4 ਵਾਰੀ ਇਹ ਚਾਂਸ ਹੋ ਚੁੱਕੇ ਨੇ, ਤੇ ਜੇ ਅਜੇ ਵੀ ਇਹਦੇ ਤੇ ਕੋਈ ਵੀ ਕਾਰਵਾਈ ਨਾ ਕੀਤੀ ਗਈ ਤਾਂ ਫਿਰ ਇਹ ਤੋਂ ਅੱਗੇ ਜੋ ਸੋਚ ਆ ਉਹ ਫਿਰ ਦੇਖਾਂਗੇ। ਜੀ ਸਰ, ਤੁਸੀਂ ਖੁਦ ਦੇਖ ਕੇ ਆਏ ਜੇ ਲਾਈਵ ਆ, ਅਜੇ ਵੀ ਉੱਥੇ ਅੱਗ ਬਲ ਰਹੀ ਆ, ਅਜੇ ਵੀ ਉਹਦੇ ਵਿੱਚੋਂ ਜੋ ਕਿ ਲਪਟਾਂ ਲਾਲ ਰੰਗ ਦੀਆਂ ਨਿਕਲ ਰਹੀਆਂ ਨੇ।
ਲੋਕਾਂ ਦੀ ਰੋਟੀਆਂ ਜੀ।
ਹਾਂਜੀ ਸਰ, ਜ਼ਰੂਰ।
ਭਾਈ ਹੁਣ
ਕੁਛ ਹੱਦ ਤੱਕ ਤੇ ਪਾਇਆ ਗਿਆ, ਜੋ ਕਿ ਉੱਥੇ ਤੇਲ ਜੋ ਕੋਲਾ ਬਣ ਚੁੱਕਿਆ ਚੱਕੇ, ਉਹ ਅਜੇ ਵੀ ਬਲ ਰਹੇ ਨੇ।
ਸਰ, ਅਸੀਂ ਕੋਟਲਾ ਬਸਤੀ ਮੁਸਤਾਬਾਦ ਬਟਾਲਾ ਰੋਡ, ਨਾਮ ਮੇਰਾ ਹੈ ਬਲਰਾਜ ਮਹਿਨੀਆ।
ਕੀ ਗੱਲ ਹੋਈ ਹੈ?
ਸਰ, ਅਸੀਂ ਰਾਤ ਸਾਰੀ ਜਾਗ ਕੇ ਕੱਟੀ ਹੈ ਇੱਥੇ। ਰਾਤ ਇੰਨੀ ਅੱਗ ਨਾਲ ਮਤਲਬ ਪਰੇਸ਼ਾਨ ਹੋਇਆ ਵੀ ਇੰਨੀ ਅੱਗ ਦੀਆਂ ਲਪਟਾਂ ਬੜੇ ਅਸਮਾਨ ਤੱਕ ਛੂੰਹਦੀਆਂ ਪਈਆਂ ਸੀਗੀਆਂ, ਔਰ ਅੱਗੇ ਵੀ 4-5 ਵਾਰ ਇੱਥੇ ਅੱਗ ਲੱਗ ਚੁੱਕੀ ਹੈ। ਔਰ ਸਾਡੇ ਪਿਛਲੇ ਪਾਸੇ ਅਗਲੇ ਪਾਸੇ ਰਿਹਾਇਸ਼ਾਂ ਨੇ ਸਾਡੀਆਂ, ਗਲੀ ਮੁਹੱਲੇ ਨੇ, ਬੈਕ ਸਾਈਡ 'ਤੇ ਬਿਜਲੀ ਬੋਰਡ ਹੈਗਾ, ਬਿਜਲੀ ਬੋਰਡ ਦੇ ਟਰਾਂਸਫਾਰਮਰ ਕੋਈ ਸਫਾਈ ਨਹੀਂ ਹੈ, ਪਿੱਛੇ ਤੇਲ ਖਿਲਰਿਆ ਹੋਇਆ ਔਰ ਥਾਂ ਥਾਂ 'ਤੇ ਘਾਹ ਬੂਟ ਉੱਗਿਆ, ਕੋਈ ਸਫਾਈ ਨਹੀਂ, ਸੱਪ ਸਪੋਲੇ ਵੀ ਇੱਧਰ ਆਉਂਦੇ ਸਾਡੇ ਵਾਲੇ ਪਾਸੇ। ਬਹੁਤ ਹੀ ਪਰੇਸ਼ਾਨ ਹੈਗੇ ਹਾਂ। ਰਾਤ ਸਾਰੀ ਅਸੀਂ ਜਾਗ ਕੱਢੀ, ਅਸੀਂ ਸਾਰਿਆਂ ਨੇ ਘਰਾਂ ਘਰਾਂ 'ਚੋਂ ਆਪਣੇ ਸਿਲੰਡਰ ਕੱਢੇ, ਬਾਹਰ ਬਾਹਰ ਸੁੱਟਿਆ ਵੀ ਅੱਗ ਨਾ ਲੱਗ ਜਾਏ। ਪਿਛਲੇ ਪਾਸੇ ਮਕਾਨ ਦੇ ਇੰਨੀ ਲਪਟਾਂ ਜਾਂਦੀ ਪਈਆਂ ਸੀ, ਮਕਾਨਾਂ ਤੱਕ ਅੱਗ ਲੱਗ ਚੁੱਕੀ ਸੀਗੀ। ਅੱਗ ਸਰ 1:30 ਵਜੇ ਨਾਲ ਲੱਗੀ ਹੈ, 1:30 ਤੋਂ ਲੈ ਕੇ ਫਿਰ 5:30 6 ਵਜੇ ਤੱਕ ਅੱਗ ਚੱਲਦੀ ਰਹੀ ਹੈ।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ?
ਫਾਇਰ ਬ੍ਰਿਗੇਡ ਗੱਡੀਆਂ ਇੱਕ ਇੱਕ ਤੋਂ ਇੱਕ, ਇੱਕ ਤੋਂ ਇੱਕ, ਮਤਲਬ 6-7 ਗੱਡੀਆਂ ਆ ਚੁੱਕੀਆਂ।
ਤੇ ਹੁਣ ਅੱਗ ਦਾ ਕਿੱਦਾਂ ਵਾ?
ਹੁਣ ਅੱਗ ਬੁਝ ਚੁੱਕੀ ਹੈ, ਤੋਂ ਸ਼ਾਂਤ ਹੈਗੀ ਅੱਗ ਵੈਸੇ।
ਇਹ ਆਹੀ ਮੰਗ ਕਰਦੇ ਆ ਵੀ ਪਿਛਲੇ ਪਾਸੇ ਸਾਡੇ ਸਫੈਦੇ ਬੜੇ ਲੱਗੇ ਆ, ਇੰਨਾ ਜੰਗਲ ਬਣਿਆ ਹੋਇਆ, ਜੰਗਲ ਤੇ ਇੰਨਾ ਬਣਿਆ ਵੀ ਕੋਈ ਪੁੱਛਣ ਦੀ ਗੱਲ ਹੀ ਕੋਈ ਨਹੀਂ ਹੈ। ਕੋਈ ਇੱਥੇ ਸੁਧਾਰ ਨਹੀਂ ਹੈ, ਕੋਈ ਬਿਜਲੀ ਬੋਰਡ ਵੀ ਨਹੀਂ ਖਿਆਲ ਨਹੀਂ ਕਰਦਾ, ਬਸ ਪਰਾਂ ਡਿਊਟੀ ਕਰਦੇ ਹੈਗੇ ਤਾਂ ਕੋਈ ਧਿਆਨ ਨਹੀਂ ਦਿੰਦਾ। ਜਿੰਨਾ ਕਬਾੜਖਾਨਾ ਸਾਰਾ ਇੱਧਰ ਸੁੱਟਿਆ ਇਹਨਾਂ ਨੇ, ਮਤਲਬ ਟਰਾਂਸਫਰ ਫਟ ਸਕਦੇ ਆ, ਟਰਾਂਸਫਰ ਮਤਲਬ ਇੰਨਾ ਬਲਾਸਟ ਹੋ ਸਕਦਾ ਕਿ ਸਾਰੀ ਆਬਾਦੀ ਨੂੰ ਮਤਲਬ ਘੇਰਾ ਪਾ ਸਕਦੇ ਆ।
ਅਸੀਂ ਬਿਜਲੀ ਘਰ ਵਾਲਿਆਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਇੱਥੇ ਜਿਹੜਾ ਕਬਾੜ ਸਾਰਾ ਇਕੱਠਾ ਕੀਤਾ, ਇਹਨਾਂ ਨੂੰ ਚੁੱਕੋ ਤੇ ਟਰਾਂਸਫਾਰਮਰ ਦਾ ਵੀ ਜਿਹੜਾ ਖਲਾਰਾ ਇੱਥੇ ਪੁਰਾਣਿਆਂ ਦਾ ਰੱਖਿਆ ਵੀ ਚੁੱਕੋ, ਤੇ ਇਹਦੇ ਨਾਲ ਲੋਕਾਂ ਦੇ ਘਰਾਂ ਦਾ ਬਚਾਅ ਹੋਊਗਾ। ਇਹਨਾਂ ਨੇ ਬਹੁਤ ਨੁਕਸਾਨ ਕੀਤਾ, ਰਾਤੀ ਸਾਰੀ ਰਾਤ ਨਹੀਂ ਸੁੱਤੇ।
ਲੋਕ ਗਈ ਹੈ।
ਲੱਗ ਚੁੱਕੀ ਆ ਜੀ ਬਹੁਤ ਜ਼ਿਆਦਾ। ਰਾਤੀ ਸਫੈਦਿਆਂ ਤੱਕ ਤਾਂ ਤਾਂ ਲਾਈਟਾਂ ਜਾਣ ਡੀਆਂ ਸੀ, ਬਹੁਤ ਮੁਸ਼ਕਲ ਬਚਾਅ ਹੋਇਆ ਲੋਕਾਂ ਦਾ।
ਪਰ ਅਸੀਂ ਵੇਖਣ ਹੋਇਆ ਜੀ।
ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ, ਲੋਕਾਂ ਦਾ ਵੀ ਨੁਕਸਾਨ ਹੋਇਆ। ਇੱਕ ਘਰ ਤੇ ਪਾਣੀ ਪਾ ਪਾ ਕੇ ਬੁਝਾਇਆ ਸਾਰੇ ਮੁਹੱਲੇ ਵਾਲਿਆਂ ਨੇ ਅੱਗ।
ਪਰ
ਪ੍ਰਸ਼ਾਸਨ ਤੇ ਬਿਜਲੀ ਬੋਰਡ ਵਾਲੇ ਤੇ ਆਪ ਤੇ ਸਾਰੇ ਸੁੱਤੇ ਆ ਨੀਂਦ ਦੇ ਨਾਲ, ਉਹਨਾਂ ਨੂੰ ਕੋਈ ਪਤਾ ਹੀ ਨਹੀਂ ਹੈਗਾ, ਫਿਕਰ ਹੀ ਨਹੀਂ ਹੈਗਾ। ਅਜੇ 10 ਵਜੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ। ਹੋ ਸਕਦਾ ਜੀ ਇਹਦੇ ਬਚਾਅ ਹੋ ਗਿਆ, ਰੱਬ ਨੇ ਗੁਰੂ ਮਹਾਰਾਜ ਨੇ ਬਚਾਅ ਕੀਤਾ।
ਲੋਕਾਂ ਦੇ ਘਰਾਂ ਅੱਗ ਲੱਗ ਗਈ।
ਉਹ ਤੇ ਸਾਰੇ ਇਲਾਕੇ ਵਾਲਿਆਂ ਦੇ ਨਾਲ ਰਲ ਕੇ ਸਾਰੇ ਇੱਥੇ ਪ੍ਰਦਰਸ਼ਨ ਕਰਾਂਗੇ, ਧਰਨਾ ਪ੍ਰਦਰਸ਼ਨ ਦਾਂਗੇ ਵੀ ਇੱਥੋਂ ਸਮਾਨ ਚੁੱਕੋ ਜਿਹੜਾ ਕਬਾੜ ਦਾ ਇਕੱਠਾ ਕਰਕੇ ਸੁੱਟਿਆ ਇੱਥੇ। ਹਾਂਜੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor GS Dhingra anaesthesia and critical care, Doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.